ਸੋ ਅੱਗੇ ਵਧਦੇ ਹਾਂ, ਗਰਮੀ ਨੂੰ ਦੇਖਦੇ ਹੋਏ ਸਰਕਾਰੀ ਹਸਪਤਾਲਾਂ ਦਾ ਸਮਾਂ ਬਦਲਿਆ। ਦੱਸ ਦਈਏ ਕਿ ਮੁਹੱਲਾ ਕਲੀਨਿਕ, ਸੀਐਚਸੀ ਅਤੇ ਹਸਪਤਾਲਾਂ ਦੇ ਵਿੱਚ ਓਪੀਡੀ ਸੇਵਾਵਾਂ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਹੋ ਗਿਆ। ਸੋ ਐਮਰਜੈਂਸੀ ਸੇਵਾਵਾਂ ਚੌਵੀ ਘੰਟੇ ਜਾਰੀ ਜਾਰੀ ਰਹਿਣਗੀਆਂ। Gurdaspur ਦੇ ਮੁੱਖ ਸਰਕਾਰੀ ਹਸਪਤਾਲ ਦੇ ਵਿੱਚ ਪਹਿਲੇ ਦਿਨ ਬਹੁਤ ਘੱਟ ਨਜ਼ਰ ਆਏ ਨੇ ਮਰੀਜ਼। ਐਸਐਮਓ ਅਰਵਿੰਦ ਮਹਾਜਨ ਨੇ ਕਿਹਾ ਕਿ ਲਗਾਤਾਰ ਪ੍ਰੈਸ ਨੋਟ ਜਾਰੀ ਕਰਕੇ ਅਤੇ ਸੋਸ਼ਲ ਮੀਡੀਆ ਤੇ ਸਮੇਂ ਦੀ ਬਦਲੀ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਟਾਈਮਿੰਗ ਚੇਂਜ ਕਰ ਦਿੱਤੀ ਗਈ ਹੈ। ਓਪੀਡੀ ਦੀ ਟਾਈਮਿੰਗ ਅੱਠ ਤੋਂ ਦੋ ਵਜੇ ਹੋ ਗਈ ਹੈ, ਜਿਹੜੀ ਕਿ ਪਹਿਲੇ ਨੌਂ ਤੋਂ ਤਿੰਨ ਵਜੇ ਤੱਕ ਹੁੰਦੀ ਸੀ। ਇਸ ਵੇਲੇ ਅਸੀਂ ਖੜੇ ਹਾਂ ਸਰਕਾਰੀ ਹਸਪਤਾਲ Gurdaspur ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਮਰੀਜ਼ ਆਣੇ ਸ਼ੁਰੂ ਹੋ ਗਏ ਹੈ, ਲੇਕਿਨ ਪਹਿਲਾ ਦਿਨ ਹੈ, ਇਸ ਕਰਕੇ ਮਰੀਜ਼ਾਂ ਦੀ ਗਿਣਤੀ ਘੱਟ ਨਜ਼ਰ ਆ ਰਹੀ ਹੈ। ਹਾਲਾਂਕਿ ਸਟਾਫ ਅੱਠ ਵਜੇ ਤੋਂ ਆ ਕੇ ਬੈਠਾ ਹੈ ਔਰ ਕੰਮ ਸ਼ੁਰੂ ਹੋ ਚੁੱਕਿਆ ਹੈ। ਥੋੜੀ ਥੋੜੀ ਗਿਣਤੀ ਵਿੱਚ ਮਰੀਜ਼ ਆਣੇ ਸ਼ੁਰੂ ਹੋ ਚੁੱਕੇ ਹੈ। ਐਸਐਮਓ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਾਂਗੇ, ਜਾਣਕਾਰੀ ਹਾਸਲ ਕਰਦੇ ਆ। ਡਾਕਟਰ ਸਾਹਿਬ, ਕਿਹੜੀ ਕਿਹੜੀ ਸੇਵਾਵਾਂ ਦੀ ਟਾਈਮਿੰਗ ਚੇਂਜ ਹੋਈ ਹੈ?
ਸਾਡੇ ਓਪੀਡੀ ਸਰਵਿਸ ਜਿਹੜੀ ਹੈ ਪਹਿਲਾਂ ਨੌ ਵਜੇ ਚੱਲਦੀਆਂ ਸੀਗੀਆਂ, ਹੁਣ ਅੱਜ ਤੋਂ ਇਹ ਅੱਠ ਵਜੇ ਸਟਾਰਟ ਸ਼ੁਰੂ ਹੋ ਜਾਂਦੀਆਂ ਸਾਰੀਆਂ। ਤੇ ਸਾਡਾ ਰਜਿਸਟ੍ਰੇਸ਼ਨ ਕਾਊਂਟਰ ਜਿਹੜਾ ਪਹਿਲਾਂ ਅੱਧਾ ਘੰਟਾ ਪਹਿਲਾਂ ਸਾਢੇ ਸੱਤ ਵਜੇ ਸਟਾਰਟ ਹੋ ਜਾਏਗਾ ਸਾਰਾ।
ਤੇ ਹੋਰ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਔਰ
ਉਹ ਉਸ ਤਰ੍ਹਾਂ ਸੇਮ, ਉਹ ਵੀ ਅੱਠ ਵਜੇ ਸਟਾਰਟ ਹੋ ਜਾਏਗਾ ਸਾਰਾ ਹੋ ਜਾਏਗਾ।
ਐਮਰਜੈਂਸੀ ਸੇਵਾਵਾਂ ਵਗੈਰਾ?
ਉਹ ਜਿਸ ਤਰ੍ਹਾਂ ਪਹਿਲਾਂ ਚੌਵੀ ਘੰਟੇ ਚੱਲਦੀਆਂ ਸੀ, ਚੌਵੀ ਘੰਟੇ ਚੱਲਣਗੀਆਂ ਸਾਰੀਆਂ।
ਦਫ਼ਤਰੀ ਕੰਮਕਾਜ ਵਿੱਚ ਵੀ ਕੋਈ ਚੇਂਜ ਹੋਈ ਹੈ?
ਨਹੀਂ, ਉਹਦਾ ਕੋਈ ਟਾਈਮ ਚੇਂਜ ਨਹੀਂ, ਉਹ ਤਾਂ ਨੌ ਤੋਂ ਪੰਜ ਹੀ ਚੱਲੇਗਾ ਸਾਰਾ।
ਡਾਕਟਰਸ ਅੱਠ ਤੋਂ ਦੋ ਵਜੇ ਓਪੀਡੀ ਕਰਨਗੇ ਤੇ ਜਿਹੜਾ ਪਰਚੀਆਂ ਵਗੈਰਾ ਪਹਿਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ?
ਉਹ ਅੱਧਾ ਘੰਟਾ ਪਹਿਲਾਂ ਸਾਡਾ ਸਟਾਰਟ ਹੋ ਜਾਏਗਾ, ਕਾਊਂਟਰ ਸਟਾਰਟ ਹੋ ਜਾਏਗਾ।
ਕੀ ਲੱਗਦਾ ਇਹਦਾ ਰੀਜ਼ਨ ਗਰਮੀ ਹੈ ਜਾਂ ਕੁਝ ਹੋਰ ਵੀ ਹੋ ਸਕਦਾ ਹੈ?
ਨਹੀਂ, ਜਿਸ ਤਰ੍ਹਾਂ ਹੁਣ ਗਰਮੀਆਂ ਸੀਜ਼ਨ ਆ ਰਿਹਾ ਸਾਡਾ, ਤੇ ਉਹ ਅੱਗੇ ਹੁਣ ਗਰਮੀਆਂ ਥੋੜ੍ਹਾ ਜਲਦੀ ਆਪਣਾ ਇੱਕ ਘੰਟਾ ਪਹਿਲਾਂ ਸਟਾਰਟ ਕਰ ਰਹੇ ਤੇ ਦੋ ਇੱਕ ਘੰਟਾ ਪਹਿਲਾਂ ਖਤਮ ਕਰਨਗੇ ਸਾਰਾ। ਇਹ ਦਰਅਸਲ ਗਰਮੀਆਂ ਕਰਕੇ ਹੁੰਦਾ ਹੈ, ਅਕਤੂਬਰ ਤੱਕ ਇਸ ਤਰ੍ਹਾਂ ਚੱਲੇਗਾ, ਫਿਰ ਸਰਦੀਆਂ ਵਿੱਚ ਦੁਬਾਰਾ ਇੱਕ ਘੰਟਾ ਲੇਟ ਕਰ ਦਿੰਦਾ ਸਾਰਾ।
ਮਤਲਬ ਦੂਰ ਤੋਂ ਆਉਣ ਵਾਲੇ ਮਰੀਜ਼ਾਂ ਨੂੰ ਜ਼ਿਆਦਾ ਪਰੇਸ਼ਾਨੀ ਨਾ ਹੋਏ ਗਰਮੀ ਦਾ, ਇਹੀ ਕਾਰਨ ਹੈ।
ਪ੍ਰੋਬਲਮ ਆਏਗੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਦੇਖਿਆ ਪਹਿਲਾ ਦਿਨ ਹੈ, ਮਰੀਜ਼ਾਂ ਦੀ ਗਿਣਤੀ ਬਹੁਤ ਘੱਟ ਨਜ਼ਰ ਆ ਰਹੀ ਹੈ। ਕੁਝ ਉਹਨਾਂ ਨੂੰ ਅਵੇਅਰ ਕਰਨ ਲਈ, ਜਾਣਕਾਰੀ ਦੇਣ ਲਈ ਕੁਝ ਕੀਤਾ ਜਾ ਰਿਹਾ?
ਮੈਂ ਇਹ ਦੇਖ ਦੇਖ ਰਿਹਾ ਸੀਗਾ ਕਿ ਅੱਜ ਹੱਲੇ ਸਾਡੇ ਕੋਲ ਓਪੀਡੀ ਜ਼ਿਆਦਾ ਨੇ ਸਟਾਰਟ ਨਹੀਂ ਹੋਈ ਹੱਲੇ, ਸ਼ਾਇਦ ਲੋਕਾਂ ਨੇ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਸੀਗੀ, ਪਰ ਅਸੀਂ ਫਿਰ ਵੀ ਪ੍ਰੈਸ ਵਿੱਚ ਜਾਂ ਅਸੀਂ ਵੀਡੀਓ 'ਚ ਕਾਫੀ ਦੱਸਿਆ ਸੀ- ਸੀਗਾ। ਅਸੀਂ ਦੁਬਾਰਾ ਇਹਦੇ ਬਾਰੇ ਦੁਬਾਰਾ ਹੋਰ ਪ੍ਰੈਸ ਵਿੱਚ ਜਿੱਦਾਂ ਤੁਹਾਡੇ ਤੁਹਾਡੇ ਮਾਧਿਅਮ ਥਰੂ ਅੱਜ ਚਲੇ ਦੱਸ ਰਹੇ ਹਾਂ ਕਿ ਸਾਡਾ ਹਰ ਸਾਲ ਤਰ੍ਹਾਂ ਇਹ ਪੰਦਰਾਂ ਸੋਲਾਂ ਅਪ੍ਰੈਲ ਤੋਂ ਇਹ ਸਵੇਰੇ ਅੱਠ ਵਜੇ ਸਟਾਰਟ ਹੁੰਦਾ ਸਾਰਾ। ਅਸੀਂ ਦੁਬਾਰਾ ਸਾਰੇ ਮੀਡੀਆ ਵਿੱਚ ਦੁਬਾਰਾ ਦੇ ਰਹੇ ਹਾਂ ਸਾਰਾ ਕੁਝ ਇਹਦੇ ਬਾਰੇ।
ਤੇ ਬਿਲਕੁਲ ਜੀ, ਟਾਈਮਿੰਗ ਚੇਂਜ ਹੋ ਚੁੱਕੀ ਹੈ। ਮਰੀਜ਼ਾਂ ਦਾ ਆਣਾ ਹਜੇ ਕਿ ਘੱਟ ਗਿਆ, ਅੱਠ ਤੋਂ ਦੋ ਵਜੇ ਟਾਈਮਿੰਗ ਦਾ ਪਤਾ ਨਹੀਂ ਹੈ ਉਹਨਾਂ ਨੂੰ, ਲੇਕਿਨ ਡਾਕਟਰ ਸਾਹਿਬ ਦਾ ਕਹਿਣਾ ਕਿ ਲਗਾਤਾਰ ਉਹਨਾਂ ਨੂੰ ਜਾਣਕਾਰੀ ਦੇਣ ਲਈ ਮੀਡੀਆ 'ਚ ਪ੍ਰੈਸ ਨੋਟ ਜਾਰੀ ਕੀਤੇ ਜਾ ਰਹੇ ਹੈ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.